ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਜਤਾਜ ਤਿੰਨ ਤੇ ਸਭ ਲੈਣੇ ਅਗਲੀ ਸਵੇਰ ਨਾਦਰਸ਼ਾ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ ਗੁੱਸੇ ਅਤੇ ਚਿੰਤਾ ਦੇ ਭਾਵ ਉਸਦੇ ਮੂੰਹ ਤੋਂ ਸਾਫ਼ ਪੜੇ ਜਾ ਸਕਦੇ ਹਨ ਨਾਦਰਸ਼ਾ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ ਜੇਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਹ ਉਸ ਅੱਗੇ ਚੀਂ ਦੀ ਆਵਾਜ਼ ਵੀ ਕਰ ਸਕੇ ਰਿਆਸਤਾਂ ਦੀਆਂ ਰਿਆਸਤਾਂ ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁੱਕ ਕੇ ਸਲਾਮ ਕਰਦੀਆਂ ਰਹੀਆਂ ਹਿੰਦੁਸਤਾਨ ਦੇ ਵੱਡੇ ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲੈ ਖਲੋਤੇ ਸਨ ਔਰ ਅੱਜ ਅੱਜ ਇਹ ਕੀ ਪਾਣਾ ਵਾਪਰ ਗਿਆ ਸੀ ਐਸਾ ਤਾਂ ਉਸ ਦੇ ਚਿੱਤ ਚੇਤੇ ਵੀ ਨਹੀਂ ਸੀ 50 ਕੋਹ ਦੀ ਵਾਟ ਅਤੇ 20 ਹਮਲੇ ਉਸ ਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ ਸਭ ਪਾਸੇ ਹਫੜਾ ਦਫੜੀ ਸੀ ਡਰਿਆ ਹੋਇਆ ਜ਼ਕਰੀਆ ਉਸ ਦੇ ਹਰਮ ਵਿੱਚ ਦਾਖਲ ਹੋਇਆ ਹੁਕਮ ਜਹਾਪਨਾ ਹੁਕਮ ਨਾਦਰ ਸ਼ਾ ਗੁੱਸੇ ਵਿੱਚ ਬੋਲਿਆ ਮੇਰੇ ਹੁਕਮ ਦੀ ਤਾਮੀਲ ਕਰੇਗਾ ਤੂੰ ਜੀ ਜਹਾ ਪਨਾ ਤੁਸੀਂ ਜੋ ਵੀ ਕਹੋ ਜ਼ਕਰੀਆ ਡਰਦਾ ਹੋਇਆ ਬੋਲਿਆ ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ ਪਾਂਤ ਜਾਣੂ ਸੀ ਤਾਂ ਜਾ ਆਪਣੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰਫ ਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਵਿੱਚ ਢੇਰ ਕਰ ਜਿਨ੍ਹਾਂ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ ਇੱਕ ਦੋ ਵਾਰ ਨਹੀਂ ਪੂਰੇ 20 ਵਾਰ ਜਾ ਦੇਰ ਨਾ ਲਾ ਤੇ ਹੁਣੇ ਜਾ ੜਕਦਾ ਹੋਇਆ ਨਾਦਰ ਸ਼ਾਹ ਬੋਲਿਆ ਜਕਰੀਆਂ ਨੀਮੀ ਪਾਈ ਖਲੋਤਾ ਸੀ ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ ਖਲੋਤਨਾ ਕਿਉਂ ਹੈ ਮੇਰੇ ਹੁਕਮ ਦੀ ਪਾਲਣਾ ਕਰ ਨਾਦਰ ਸ਼ਾਹ ਫੇਰ ਬੋਲਿਆ ਜਹਾਂ ਪਨਾ ਬਸ ਇਨਾ ਕੁ ਜਕਰье ਦੇ ਮੂੰਹੋਂ ਨਿਕਲਿਆ ਨਾਦਰ ਸ਼ਾਹ ਮਹਾਨ ਨਾਦਰ ਸ਼ਾਹ ਦੀ ਅਜਿੱਤ ਫੌਜ ਉਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟਦਾ ਸਮਾਨ ਕੋਕੇ ਲੈ ਗਏ ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ ਇਹ ਕੋਈ ਛੋਟੀ ਗੱਲ ਨਹੀਂ ਨਾਦਰ ਸ਼ਾ ਗੁੱਸੇ ਵਿੱਚ ਲਾਲ ਸੀ ਅੱਖਾਂ ਨੱਕ ਕੰਨ ਸਭ ਲਾਲ ਜੀ ਜਾਣਨਾ ਮੈਂ ਜਾਣਦਾ ਜ਼ਕਰੀਆ ਬੋਲਿਆ ਜੇ ਜਾਣਦਾ ਤਾਂ ਜਾ ਤਾਂ ਕਿ ਜਦ ਲਿਖਾਰੇ ਇਤਿਹਾਸ ਵਿੱਚ ਇਹ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਨੇ ਕੀ ਅੰਜਾਮ ਕੀਤਾ ਸੀ ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ ਜਕਰੀਆ ਚੁੱਪ ਖਲੋਤਾ ਸੀ ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈ ਕੌਣ ਨੇ ਇਹ ਲੋਕ ਕੋਈ ਜਿੰਨ ਭੂਤ ਜਾਂ ਰਾਖਸ਼ ਨੇ ਜੋ ਤੂੰ ਇਹਨਾਂ ਡਰਿਆ ਖਲੋਤਾ ਹੈ ਐਡਾ ਜੇਰਾ ਕਿਵੇਂ ਕਰ ਗਏ ਕੀ ਉਹ ਨਾਦਰ ਸ਼ਾਹ ਦੇ ਪੈਰ ਤੋਂ ਵਾਕਿਫ ਨਹੀਂ ਇਹ ਸਿੱਖ ਨੇ ਜਹਾਂ ਪਨਾ ਜਕਰੀਆ ਬੋਲਿਆ ਕੌਣ ਹੁੰਦੇ ਨੇ ਇਹ ਸਿੱਖ ਕੋਈ ਜੰਗਲੀ ਲੜਾਕੇ ਜਾਂ ਆਦਮ ਖੋਰ ਆਦੀਵਾਸੀ ਕੀ ਬਲਾ ਨੇ ਇਹ ਇੰਨੀ ਫੁਰਤੀ ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਹੁੰਦੇ ਕੌਣ ਨੇ ਇਹ ਸਿੱਖ ਜਹਾਂ ਪਨਾਹ ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ ਹਕੂਮਤ ਨਾਲ ਇਹਨਾਂ ਦੀ ਖੇ ਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ ਹਕੂਮਤ ਨੇ ਇਹਨਾਂ ਦੇ ਸਿਰਾਂ ਦੇ ਇਨਾਮ ਵੀ ਰੱਖੇ ਪਰ ਇਹ ਮੁੱਕ ਨਹੀਂ ਰਹੇ ਚੱਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਆ ਸੀ ਰਹਿੰਦੇ ਕਿੱਥੇ ਨੇ ਇਹ ਪਿੰਡ ਅਜਾੜਦੇ ਹੋ ਇਹਨਾਂ ਦੇ ਨਾਦਰ ਨੇ ਜਕਰੀਏ ਨੂੰ ਕਿਹਾ ਜੰਗਲਾਂ ਵਿੱਚ ਰਹਿੰਦੇ ਨੇ ਹਜੂਰ ਪਿੰਡ ਤਾਂ ਇਹਨਾਂ ਕਾਦੇ ਛੱਡ ਦਿੱਤੇ ਨੇ ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ ਖੜੇ-ਖੜੇ ਹੀ ਸੌਂ ਲੈਂਦੇ ਨੇ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਾਂ ਖਾਂਦੇ ਕੀ ਨੇ ਇਹ ਜੰਗਲਾਂ ਵਿੱਚ ਇਨਸਾਨ ਦੇ ਜਿਉਂਦੇ ਰਹਿਣ ਦੀਆਂ ਮੁੱਖ ਲੋੜਾਂ ਰੋਟੀ ਕੱਪੜਾ ਮਕਾਨ ਉਹਦੇ ਬਿਨਾ ਕਿਵੇਂ ਸਾਰਦੇ ਹਨ ਇਸੇ ਤਰ੍ਹਾਂ ਹਕੂਮਤ ਦਾ ਮਾਲਸਬਾਬ ਲੁੱਟ ਲੈਂਦੇ ਨੇ ਹਜੂਰ ਤੇ ਜਾਂ ਪੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਹਨ ਤੇ ਉਹ ਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ ਪਿੰਡਾਂ ਵਿੱਚ ਇਹਨਾਂ ਦੇ ਖੈਰ ਖਵਾ ਵਸਦੇ ਹਨ ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਹਨ ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੋਹਾਂ ਇਹਨਾਂ ਦੇਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ ਲੂਣ ਖਾਣ ਵਾਲੇ ਸਵਾਦਾਂ ਦਾ ਪੱਟਿਆ ਕਹਿੰਦੇ ਹਨ ਹਾੜ ਦੇ ਕਈ ਕਈ ਦਿਨ ਬਿਨਾ ਪਾਣੀ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਨਹੀਂ ਵੇਖ ਦਿੱਤੇ ਘਰ ਘਰ ਕਿੱਥੇ ਨੇ ਇਹਨਾਂ ਦੇ ਕੋਈ ਟਿਕਾਣੇ ਤਾਂ ਹੋਣਗੇ ਨਾਦਰ ਦੀ ਹੈਰਾਨੀ ਪਾਦ ਰਹੀ ਸੀ ਘਰ ਜਹਾ ਪਨਾਉ ਆਉਣੇ ਇਹਨਾਂ ਦੇ ਘਰ ਤੰਬੂ ਦੇ ਬਾਹਰ ਖਲੋਤੇ ਕੋੜਿਆਂ ਵੱਲ ਇਸ਼ਾਰਾ ਕਰਦਾ ਜਕਰੀਆ ਬੋਲਿਆ ਕੋੜਿਆਂ ਦੀਆਂ ਕਾਠੀਆਂ ਹੀ ਘਰ ਨੇ ਹਜੂਰ ਖਾਂਦੇ ਪੀਂਦੇ ਸੌਂਦੇ ਉਹਨਾਂ ਤੇ ਹੀ ਨੇ ਜਕਰੀਏ ਦੇ ਗੱਲ ਅਜੇ ਮੂੰਹ ਵਿੱਚ ਹੀ ਸੀ ਕਿ ਨਾਦਰ ਉੱਚੀ ਉੱਚੀ ਹੱਸਣ ਲੱਗਾ ਜ਼ਕਰੀਆ ਖਾਨ ਜੇ ਇਹਨਾਂ ਦੇ ਘਰ ਕੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖਾਨ ਸਾਹਿਬ ਜਦੋਂ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੁਲੇਗਾ ਦੂਰ ਨਹੀਂ ਉਹ ਦਿਨ ਇਹ ਕਹਿੰਦਾ ਹੋਇਆ ਨਾਦਰ ਸ਼ਾ ਅੰਦਰ ਚਲਾ ਗਿਆ ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਉਹ ਆਰਾਮ ਦਾ ਇੱਕ ਆਸਣ ਤੇ ਪਿਆ ਹੋਇਆ ਵੀ ਸਾਰੀ ਰਾਤ ਉਸਲ-ਵਟੇ ਲੈਂਦਾ ਰਿਹਾ ਜ਼ਕਰੀਆ ਖਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ ਇਹ ਸਿੱਖ ਨੇ ਹਜ਼ੂਰ ਜੰਗਲਾਂ ਵਿੱਚ ਰਹਿੰਦੇ ਨੇ ਘੋੜਿਆਂ ਦੀਆਂ ਕਾਠੀਆਂ ਤੇ ਦਿੱਲੀ ਦੇ ਮਾਲਕ ਬਣਨਗੇ ਲਾਲ ਕਿਲੇ ਤੇ ਪਰਚਮ ਝੁਲੇਗਾ ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾ ਇੱਕਦਮ ਟਰ ਕੇ ਉੱਠ ਬੈਠਾ ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ ਸਵੇਰ ਹੁੰਦੇ ਸਾਰ ਉਸਨੇ ਮੁਰ ਜਕਰੀਏ ਨੂੰ ਬੁਲਾਵਾ ਭੇਜਿਆ ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ ਉਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ ਮੈਂ ਇਹਨਾਂ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ ਜਕਰੀਆ ਖਾਨ ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜੂਰ ਪਿੰਡ ਦੇਸ ਘਰ ਕਾਟ ਕਿਲਾ ਕੋਟ ਕੋਈ ਹੈ ਨਹੀਂ ਗੁਲਾਬ ਦੇ ਬੂਟੇ ਮੰਗ ਜਿਉਂ-ਜਿਉਂ ਕੱਟੀਦੇ ਨੇ ਤਿਉਂ-ਤਿਉਂ ਵਾਦੇ ਨੇ ਜੰਗਲ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮਾ ਵੱਲ ਉੱਟਿਆ ਆਉਂਦਾ ਹੈ ਇਹਨਾਂ ਦੇ ਤਾਂ ਘੋੜੇ ਵੀ ਖਬਰੇ ਫਲਾਦ ਦੇ ਬਣੇ ਨੇ ਬਿਨਾਂ ਕੁਝ ਖਾਤੇ ਪੀਤੇ 100 100 ਕੋਹ ਤੱਕ ਤਾਬੇ ਕਰਦੇ ਨੇ ਤੇ ਉਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਲਈ ਪਲੰਘ ਹਨ ਸਿਰ ਤੇ ਪਗੜੀ ਟੇੜ ਕੱਚ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ ਪਰ ਹਥਿਆਰ ਜਿੰਨੇ ਮਿਲ ਜਾਣ ਉਹਨੇ ਥੋੜੇ ਹਨ ਕਿਰਪਾਨ ਦਾ ਵਸਾ ਨਹੀਂ ਕਰਦੇ ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਸੌਂਦੇ ਵੀ ਨਾਲ ਲੈ ਕੇ ਨੇ ਕੀ ਮਤਲਬ ਹੈ ਤੇਰਾ ਕਿਰਪਾਨ ਨਾਲ ਲੈ ਕੇ ਸੌਂਦੇ ਹਨ ਕਿ ਸੱਚਮੁੱਚ ਨਾਦਰ ਹੈਰਾਨ ਹੁੰਦਾ ਬੋਲਿਆ ਜੀ ਹਜੂਰ ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਣਦੇ ਹਨ ਆਫਰੀਨ ਹੋਰ ਦੱਸ ਨਾਦਰ ਦੀ ਉਤਸੁਕਤਾ ਵੀ ਨਾਲ-ਨਾਲ ਵਧਦੀ ਜਾ ਰਹੀ ਸੀ ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ ਕਿਉਂ ਤੱਕ ਕੱਲੇ-ਕੱਲੇ 500 ਨਾਲ ਮੱਥਾ ਟਾਖ ਲਉਂਦੇ ਹਨ ਚਮੜੀ ਇਹਨਾਂ ਦੀ ਖੌਰੇ ਗੈਂਡੇ ਦੀ ਖੱਲ ਦੀ ਹੈ जखਮ ਆਪੇ ਮਿਲ ਜਾਂਦੇ ਨੇ ਖੁਸ਼ੀ ਗਮੀ ਤੋ ਰਹਤ ਹਨ ਇਹਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਹਲਵਾ ਬਣਾ ਕੇ ਖਾਂਦੇ ਹਨ ਜੋ ਕੁਝ ਵੀ ਮਾਲ ਅਸਬਾਬ ਲੁੱਟ ਕੇ ਲਿਆਉਂਦੇ ਹਨ ਇੱਕੋ ਜਿਹਾ ਵੰਡ ਲੈਂਦੇ ਹਨ ਕੋਈ ਨੰਗਾ ਭੁੱਖਾ ਲੋੜਵੰਦ ਦਰੋਂ ਖਾਲੀ ਨਹੀਂ ਮੜਨ ਦਿੰਦੇ ਦਰੋਂ ਦਰਖ ਹੈ ਕਿੱਥੇ ਤੂੰ ਤਾਂ ਕਹਿੰਦੇ ਇਹਨਾਂ ਦਾ ਕੋਈ ਦਰਕਰ ਹੈ ਹੀ ਨਹੀਂ ਇਹਨਾਂ ਦਾ ਨਾਦਰ ਬੋਲਿਆ ਹਜ਼ੂਰ ਜਿਹੜੀ ਵੀ ਥਾਂ ਜੰਗਲ ਵੇਲੇ ਵਿੱਚ ਡੇਰਾ ਲਾਉਂਦੇ ਹਨ ਉਹ ਵੀ ਦਰ ਹੈ ਉਥੇ ਖਾਲਸੇ ਦੇ ਰਾਜ ਦਾ ਐਲਾਨ ਕਰ ਦਿੰਦੇ ਹਨ ਉਹ ਥਾਂ ਖਾਲਸੇ ਦੀ ਮਲਕੀਅਤ ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸੁਭਾਅ ਜਾਣਦੇ ਹਾਂ ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਹਨ ਹਿੰਦੂ ਮੁਸਲਮਾਨ ਦੋਹਾਂ ਤੋਂ ਅੱਡਰਾ ਮਜਬ ਹੈ ਇੱਕ ਰੱਬ ਦੇ ਪੁਜਾਰੀ ਨੇ ਉਸ ਤੋਂ ਸੇਵਾ ਕਿਸੇ ਹੋਰ ਨੂੰ ਨਹੀਂ ਮੰਨਦੇ ਲੀਡਰ ਕੌਣ ਹੈ ਇਹਨਾਂ ਦਾ ਅੱਲਾ ਜਿਸ ਨੂੰ ਹੈ ਅਕਾਲ ਕਹਿੰਦੇ ਹਨ ਉਹਨਾਂ ਉਸੇ ਨੂੰ ਆਪਣਾ ਲੀਡਰ ਮੰਨਦੇ ਨੇ ਵਾਹ ਕਮਾਲ ਲੋਕ ਨੇ ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ ਇੰਨੇ ਲੀਡਰ ਕਿਸ ਤਰ੍ਹਾਂ ਨੇ ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ ਹਯਾਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ ਜਦ ਇਹ ਆਬੇ ਹਯਾਤ ਪੀ ਲੈਂਦੇ ਨੇ ਫਿਰ ਤਾਂ ਕਹਿੰਦੇ ਮੌਤ ਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ ਜਕਰੀਆਂ ਖਾਨ ਜਿਉਂ-ਜਿਉਂ ਦੱਸ ਰਿਹਾ ਸੀ ਨਾਦਰ ਸ਼ਾ ਬਾਰੇ ਸਿੱਖਾਂ ਲਈ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ ਕੋਈ ਤਾਂ ਹੋਵੇਗਾ ਤੇਰੀ ریاست ਵਿੱਚ ਜਿਸ ਨੇ ਸਿੱਖ ਦੇਖੇ ਹੋਣਗੇ ਜੋ ਇਹਨਾਂ ਦੇ ਰਹਿਣ ਸਹਿਣ ਤੋਂ ਜਾਣੂ ਹੋਵੇਗਾ ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ ਨਾਦਰ ਨੇ ਆਪਣੀ ਇੱਛਾ ਜਕਰੀਏ ਅੱਗੇ ਪ੍ਰਗਟ ਕੀਤੀ ਜਕਰੀਏ ਨੇ ਕੁਝ ਸਿਪਾਹੀ ਕਿਸੇ ਐਸੇ ਦੀ ਪਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ ਸਹਿਣ ਤੇ ਤੌਰ ਤਰੀਕਿਆਂ ਬਾਰੇ ਦੱਸ ਸਕੇ ਵੈਂਡ ਵਿੱਚ ਭੰਡਾਂ ਦੀ ਕਟੋਲੀ ਗਾਉਂਦੀ ਫਿਰ ਰਹੀ ਹੈ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ ਉੱਥੇ ਉਹ ਖੜ ਕੇ ਗਾਉਂਦੇ ਹਨ ਪੀਵੋ ਪੌਹਲ ਖੰਡੇ ਧਾਰ ਹੋਏ ਜਨਮ ਸੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਜਦ ਸਪਾਹੀਆਂ ਨੇ ਵਾਹ ਵਾਹ ਗੋਬਿੰਦ ਸਿੰਘ ਸੁਣਿਆ ਤਾਂ ਭੰਡਾਂ ਨੂੰ ਆਵਾਜ਼ ਮਾਰੀ ਰੁਕੋ ਓਏ ਭੰਡ ਇੱਕਦਮ ਠਟੰਬਰ ਗਏ ਇਹ ਕੀ ਗਾ ਰਹੇ ਇੱਕ ਸਪਾਹੀ ਬੋਲਿਆ ਇਹ ਤਾਂ ਪੰਗਨਬਰ ਦੀਆਂ ਸਿਫਤਾਂ ਨੇ ਹਜੂਰ ਅਸੀਂ ਤਾਂ ਅੱਲਾਹ ਦੇ ਰਸੂਲ ਦੀ ਉਸਤਤਿ ਗਾ ਰਹੇ ਹਾਂ ਇੱਕ ਸਿਆਣੀ ਉਮਰ ਦਾ ਭੰਡ ਬੋਲਿਆ ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ ਹਕੂਮਤ ਦੇ ਬਗੀਆਂ ਦੇ ਗੁਰੂ ਦੀ ਉਸਤਤਿ ਗਾ ਰਹੇ ਹੋ ਸਿਪਾਹੀ ਬੋਲਿਆ ਹਜੂਰ ਕੌਣ ਬਗੀ ਤੇ ਕੌਣ ਬਾਦਸ਼ਾਹ ਇਹ ਫੈਸਲੇ ਤਾਂ ਪਰਬਤਗਾਰ ਤੇ ਛੱਡ ਦਿਓ ਹਕੂਮਤ ਦੀ ਚੱਕਰੀ ਕਰਦੇ ਕਰਦੇ ਤੁਸੀਂ ਅੱਲਾਹ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ ਇੱਕ ਭੰਡ ਸਹਿਜਤਾ ਨਾਲ ਬੋਲਿਆ ਠੀਕ ਹੈ ਠੀਕ ਹੈ ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ ਅਸੀਂ ਤਾਂ ਹਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜੂ ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦੇਾਂਗੇ ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ ਪਰ ਕਦੇ ਸਿੱਖ ਦੇਖੇ ਤਾਂ ਹੋਣਗੇ ਸਾਰਾ ਦਿਨ ਪਿੰਡੋਂ ਪਿੰਡ ਗਸ਼ਤ ਕਰਦੇ ਫਿਰਦੇ ਹੋ ਸਾਡੇ ਲਈ ਤਾਂ ਲੁਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜੂ ਮਨੁੱਖਤਾ ਲਈ ਜਾਨ ਤਲੀ ਤੇ ਟਿਕਾਈ ਫਿਰਦਾ ਹਰ ਪੁਰਖ ਸਿੱਖ ਹੈ ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ ਅਜੀਗਰ ਸਿਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਪੰਡ ਬੋਲਿਆ ਸਿੱਖਾਂ ਦੀ ਸੂਧਈਏ ਜਕਰੀਏ ਨੂੰ ਕਦੀ ਵੀ ਨਹੀਂ ਥਾਏ ਸਿਰ ਲਾ ਦਿਓ ਪਰ ਉਹਨਾਂ ਖੁਦਾ ਦੇ ਆਸ਼ਿਕਾਂ ਦੀ ਕੋਈ ਖਬਰ ਸਰਕਾਰ ਨੂੰ ਨਹੀਂ ਦੇਵਾਂਗੇ ਇੱਕ ਸਿਪਾਹੀ ਗੁੱਸੇ ਵਿੱਚ ਥੋੜਾ ਅੱਗੇ ਵਧਿਆ ਪਰ ਦੂਜੇ ਨੇ ਹੱਥ ਫੜ ਕੇ ਰੋਕ ਲਿਆ ਨਾਲੇ ਜਾ ਕੇ ਕਹਿ ਦੇਵੋ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ 40 40 ਪਾਠ ਚੰਡੀ ਦੀ ਬਾੜ ਦੇ ਕਰਦੇ ਨੇ ਰੋਜ਼ ਤੇ ਆਦਮ ਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ ਛੋਟੇ ਮੋਟੇ ਬੰਨ ਲਾ ਕੇ ਦਰਿਆਵਾਂ ਦੇ ਬਹਿਣ ਨਹੀਂ ਰੋਕੇ ਜਾਂਦੇ ਵੇਖਿਓ ਕਿਤੇ ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ ਚਲੋ ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ ਸਾਨੂੰ ਕਿਉਂ ਉਹ ਸਿੱਖਾਂ ਬਾਰੇ ਜਾਣਨਾ ਚਾਹੁੰਦੇ ਹਨ ਉਹਨਾਂ ਦੀ ਸੂ ਨਹੀਂ ਚਾਹੁੰਦੇ ਪਰ ਉਹਨਾਂ ਦੀਆਂ ਰੋ ਰੀਤਾਂ ਰਹਿਣ ਸਹਿਣ ਬਾਰੇ ਜਾਣਨ ਦੀ ਲੋਚਾ ਹੈ ਨਦਰ ਸ਼ਾਹੀ ਭੰਡਾ ਨੂੰ ਸਿਪਾਹੀਆਂ ਨੇ ਮੂਹਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ ਭੰਡਾ ਨੇ ਗਾਉਣਾ ਫਿਰ ਸ਼ੁਰੂ ਕਰ ਦਿੱਤਾ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ ਅਸਲ ਵਿੱਚ ਇਹ ਭੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਪ੍ਰਭਾਵਿਤ ਹਨ ਉਹਨਾਂ ਦੀ ਅਧਿਆਤਮਿਕਤਾ, ਸੇਵਾ, ਨਿਮਰਤਾ, ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ। ਜੋ ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ। ਜੰਗਲਾਂ ਵਿੱਚ ਪੜੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ। ਕਿਸੇ ਭੰਡ ਦੀ ਟੁੰਗੀ ਜਿਹੀ ਆਵਾਜ਼ ਆਉਂਦੀ ਹੈ। ਗੁਰਬਾਣੀ ਤਨ ਭਾਈਆ ਜਿਨ ਮਸਤਕ ਭਾਗ ਮਨਮੁਖ ਛਟੜ ਕਾਮਣੀ ਗੁਰਮੁਖ ਸੋਹਾਗ ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ ਉਹ ਜ਼ਕਰੀਆ ਖਾਨ ਨੂੰ ਤਾਂ ਦੇਖ ਨਹੀਂ ਸੁਖਾਂਦੇ ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਕਿ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇੱਛੁਕ ਹੈ ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ ਪੂਰੇ ਚਾਦਰ ਫਾਟੇ ਬਸਤਰ ਟੁੱਟੇ ਫੁੱਟੇ ਜਰਖਲ ਸ਼ਸਤਰ ਸਿਰ ਪਰ ਚੱਕਰ ਖੰਡੇ ਤੋੜੇ ਸਜੇ ਨਾ ਔਰੈ ਸ਼ਸਤਰ ਥੋੜੇ ਇੱਕ ਇੱਕ ਚੁਕਿਓ ਮਣ ਮਣ ਲੋਹਾ ਅੱਗੇ ਹੋ ਨਾਦਰ ਸ਼ਾਹ ਨੂੰ ਸਿੰਘਾਂ ਦੇ ਨਾਮ ਬੋਲ ਕੇ ਦੱਸਦਾ ਹੈ ਆਇਓ ਬਖੇੜਾ ਸਿੰਘ ਦੁਤੇੜਾ ਤਕੜਾ ਸਿੰਘ ਲਕੜਾ ਸਿੰਘ ਝੇੜਾ ਬਾਗੜ ਸਿੰਘ ਖਾਗੜ ਸਿੰਘ ਫੌੜਾ ਅਗੜ ਝਗੜ ਸਿੰਘ ਪਗੜ ਭਗਾਉੜਾ ਧਰਤ ਤਕੇਲ ਸਿੰਘ ਪਹਾੜਾ ਦਿੱਲੀ ਤੋੜ ਸਿੰਘ ਸਹਿਲਾੜਾ ਗੜਪੁੱਟ ਸਿੰਘ ਪਹਾੜ ਉਕਾੜਾ ਮੁਗਲ ਮਾਰ ਸਿੰਘ ਕਾਜੀ ਸਾੜਾ ਖਾਨ ਮਾਰ ਸਿੰਘ ਸੈਦਗਾਰਾ ਬਾਬਾ ਝਾੜ ਸਿੰਘ ਫਾੜ ਲਤਾੜਾ ਬੱਜਣ ਸਿੰਘ ਗੱਜਣ ਸਿੰਘ ਲੋਹਾ ਡਾਡਾ ਸਿੰਘ ਖੁਦਾਈ ਅਛੋਹਾ ਇਹ ਕੀ ਹੈ ਨਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪਹਿ ਰਹਾ ਇਹੀ ਤਾਂ ਅਸੀਂ ਕਹਨੇ ਹਜੂਰ ਅਸੀਂ ਬਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਸਦੇ ਕੋਈ ਸਮਝ ਨਹੀਂ ਆਇਆ ਸੀ ਇਸੇ ਲਈ ਅਸੀਂ ਜਕਰਿਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ ਉਸ ਨਾਲ ਹਜੂਰ ਸਭ ਜਾਣ ਜਾਣਗੇ ਸਿਆਣੀ ਉਮਰ ਦਾ ਭੰਡ ਬੋਲਿਆ ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ ਜਕਰਿਆ ਬੋਲਿਆ ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ ਇਸ ਤਰ੍ਹਾਂ ਫਿਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ ਪੰਡ ਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ ਨਹੀਂ ਅਧੂਰੀ ਨਹੀਂ ਤੁਹਾਨੂੰ ਜਿੰਨਾ ਵੀ ਪਤਾ ਦੱਸੋ ਭਾਵੇਂ ਜਿਵੇਂ ਮਰਜ਼ੀ ਦੱਸੋ ਨਾਦਰ ਸ਼ਾਹ ਦੀ ਪਰਬਾਨਗੀ ਤੋਂ ਬਾਅਦ ਹੁਣ ਜਕਰੀਆ ਕੁਝ ਨਹੀਂ ਬੋਲ ਸਕਦਾ ਸੀ ਸੋ ਪੰਡਾਂ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਏ ਅਸਲ ਵਿੱਚ ਭੰਡ ਨਾਦਰ ਸ਼ਾਹ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀਆਂ ਰੌ ਰੀਤਾਂ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਹਨ ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾਹ ਉਸ ਦੇ ਵਜ਼ੀਰ ਸੈਨਾਪਤੀ ਤੇ ਹੋਰ ਦਰਬਾਰੀ ਜਕਰੀਆ ਖਾਨ ਨਾਲ ਆਸਣਾਂ ਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡਾ ਨਾਟਕ ਦੀ ਤਿਆਰੀ ਕਰਨ ਲੱਗੇ। ਦੀਵਾਨ ਸਜ ਚੁੱਕਾ ਹੈ। ਵੱਡੇ ਮੈਦਾਨ ਵਿੱਚ ਕਾਫੀ ਹਲਚਲ ਹੈ। ਭੰਡਾ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ। ਨਾਦਰ ਸ਼ਾ ਜਕਰੀਆ ਖਾਨ ਤੇ ਬਾਕੀ ਸਭ ਆਪਣੇ ਆਪਣੇ ਆਸਣਾਂ ਤੇ ਬੈਠ ਚੁੱਕੇ ਹਨ। ਤਿਆਰੀ ਕਰ ਰਹੇ ਭੰਡਾ ਚੋਂ ਇੱਕ ਨਾਦਰ ਸ਼ਾ ਕੋਲ ਆਉਂਦਾ ਤੇ ਕਹਿੰਦਾ ਹੈ, "ਹਜ਼ੂਰ ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ।" ਕਿੰਨੇ ਕੁ ਨਾਦਰ ਬੋਲਦਾ ਹੈ ਕੋਈ 30 35 ਹਜ਼ੂਰ ਤਿਆਰ ਬਰ ਤਿਆਰ ਇਹ ਨਾਦਰ ਦੇ ਸਿਪਾਹੀ ਨੇ ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਹਨ ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ 30 35 ਹਥਿਆਰਾਂ ਨਾਲ ਲੈ ਸੈਨਿਕ ਮੈਦਾਨ ਵਿੱਚ ਦਾਖਲ ਹੁੰਦੇ ਹਨ ਨਾਦਰ ਸ਼ਾਹ ਦੀ ਜੇਤੂ ਮੁਹੰਮਦ ਦੇ ਲੜਾਕੇ ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਹੈ ਤੇ ਜਦ ਹੀ ਇਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਹੈ। ਉਹ ਸਭ ਦੱਸੀ ਥਾਂ ਤੇ ਜਾ ਖਲੋਂਦੇ ਹਨ। ਪੰਡ ਮੈਦਾਨ ਦੇ ਵਿਚਾਲੇ ਇਕੱਤਰ ਹੋ ਜਾਂਦੇ ਹਨ। 7-8 ਪੰਡ ਖਲੋਤੇ ਰਹਿੰਦੇ ਹਨ ਤੇ ਬਾਕੀ 10-15 ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ। ਇੱਕ ਪੰਡ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਜਾਂਦਾ ਹੈ। ਉਸ ਦੇ ਸਾਹਮਣੇ ਇੱਕ ਪੀੜਾ ਨੁਮਾ ਛੋਟਾ ਮੰਜਾ ਢਾ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ। ਚਾਦਰ ਦੇ ਹੇਠ ਇੱਕ ਸਿਰਾਨਾ ਰੱਖ ਦਿੱਤਾ ਜਾਂਦਾ ਹੈ। ਤੇ ਉਸ ਭੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚੋਰ ਵਾਂਗ ਮੰਜੇ ਉੱਪਰ ਕਮਾਉਂਦਾ ਹੈ ਦੋ ਭੰਡ ਡਾਂਗਾ ਫੜ ਕੇ ਆਸੇ-ਪਾਸੇ ਪਹਿਰੇਦਾਰਾਂ ਵਾਂਗ ਖੜਾ ਦਿੱਤੇ ਜਾਂਦੇ ਹਨ ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੂਮਾ ਬੱਠਲ ਦੇ ਦੁਆਲੇ ਬੈਠ ਜਾਂਦੇ ਇੱਕ ਭੰਡ ਜੰਗ ਲੱਗਿਆ ਛੋਰਾ ਬੋਝਿਓ ਕੱਢਦਾ ਹੈ ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਛੋਰਾ ਫੇਰਨ ਲੱਗਦਾ ਹੈ ਇੱਕ ਪੰਡ ਨਾਦਰ ਸ਼ਾਹ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ ਇਹ ਸਭ ਕੀ ਹੋ ਰਿਹਾ ਹੈ ਨਾਦਰ ਉਸ ਪੰਡ ਨੂੰ ਪੁੱਛਦਾ ਹੈ ਇਹ ਆਬੇ ਹਯਾਤ ਤਿਆਰ ਕਰ ਰਹੇ ਨੇ ਹਜੂਰ ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੇ ਹਨ ਉਹ ਪੰਜ ਕੀ ਕਰ ਰਹੇ ਹਨ ਉਹ ਆਬੇ ਹਯਾਤ ਹੈ ਹਜੂਰ ਪੰਜ ਸਿੱਖ ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰਦੇ ਉਹੋ ਇਸ ਨੂੰ ਅੰਮ੍ਰਿਤ ਕਹਿੰਦੇ ਹਨ ਅੰਮ੍ਰਿਤ ਇਹ ਕੀ ਹੈ ਅੰਮ੍ਰਿਤ ਉਹ ਜਿਹਨੂੰ ਪੀ ਕੇ ਅਮਰ ਹੋ ਜਾਈਦਾ ਹੈ ਆਬ-ਏ-ਹਯਾਤ ਮੰਗ ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ ਉਹ ਆਪਸ ਵਿੱਚ ਗੱਲਾਂ ਕਰ ਰਹੇ ਹਨ ਉਹ ਗੱਲਾਂ ਨਹੀਂ ਕਰ ਰਹੇ ਹਜੂਰ ਉਹ ਬਾਣੀ ਪੜ ਰਹੇ ਹਨ ਬਾਣੀ ਜੀ ਬਾਣੀ ਕਲਮਾ ਜੋ ਇਹਨਾਂ ਨੂੰ 10 ਗੁਰੂਆਂ ਨੇ ਬਖਸ਼ਿਆ ਹੈ ਬਾਣੀ ਇਹਨਾਂ ਦੀ ਰੂਹ ਦੀ ਖੁਰਾਕ ਹੈ ਸਿੱਖ ਸਾ ਲਏ ਬਿਨਾ ਤਾਂ ਸ਼ਾਇਦ ਸਾਰ ਲਵੇ ਜੂਰ ਪਰ ਬਾਣੀ ਬਿਨਾ ਤੋਂ ਮਰ ਹੀ ਜਾਏਗਾ ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਬਾਣੀ ਚੁਣੇਗਾ ਆਫਰੀਨ ਨਾਦਰ ਸਾਹਿਬ ਸਮੇਤ ਕਈਆਂ ਦੇ ਮੂੰਹ ਨਿਕਲਿਆ ਤੇ ਹੁਣੇ ਕੀ ਕਰਨਗੇ ਨਾਦਰਤੀ ਉਤਸੁਕਤਾ ਵਧ ਰਹੀ ਸੀ ਹੁਣ ਇੱਕ ਜਣਾ ਇਹਨਾਂ ਨੂੰ ਮਰਿਆਦਾ ਦੱਸੇਗਾ ਮਰਿਆਦਾ ਮੰਨੇ ਸ਼ਰ੍ਹਾ ਤੇ ਫਿਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਿਹਾ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕਰ ਦਿੱਤਾ ਧਨ ਪਾਗਨੀ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ ਸੁਰਨਾਰ ਮੁੰਜਾਂ ਨੇ ਸਮ ਅੰਮ੍ਰਿਤ ਨੂੰ ਲੋਚਦੇ ਹਨ ਪਰ ਇਹ ਹਰ ਕਿਸੇ ਦੇ ਝੋਲੀ ਨਹੀਂ ਪੈਂਦਾ ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ ਕੁੱਲ ਨਸਲ ਪੰਥ ਨਾਸ ਹੋ ਜਾਏਗਾ ਹੁਣ ਤੁਸੀਂ ਖਾਲਸੇ ਹੋ ਜਾਓਗੇ ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਇਦ ਦੇਮਾ ਤੁਹਾਡੇ ਮਾਤਾ ਹਰ ਸਿੱਖ ਸਿਗਣੀ ਪੁਜੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ ਨਾਮ ਬਾਣੀ ਦਾ ਅਭਿਆਸ ਤੁਹਾਡਾ ਨਿਤ ਦਾ ਕਰਮ ਹੋਏਗਾ ਹੱਥ ਕਾਰਵਾਲ ਤੇ ਚਿੱਤ ਕਰਤਾਰਵਲ ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ਼ ਕਰਨਾ ਇੰਨਾ ਕਹਿੰਦੇ ਆ ਉਹਨਾਂ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ ਇੱਕ-ਇੱਕ ਕਰਕੇ ਪੰਡ ਉਹਨਾਂ ਕੋਲ ਆਉਣ ਲੱਗੇ ਪੰਜ-ਪੰਜ ਕੁੱਟ ਤਿਆਰ ਕੀਤਾ ਨਕਲੀ ਅੰਮ੍ਰਿਤ ਉਹਨਾਂ ਨੂੰ ਦਿੱਤਾ ਜਾਣ ਲੱਗਾ ਪੰਜ-ਪੰਜ ਛੱਟਾਂ ਅੱਖਾਂ ਤੇ ਕੇਸਾਂ ਵਿੱਚ ਤੇ ਹਰ ਵਾਰ ਉੱਚੀ ਬਾਹ ਅਵਾਜ਼ ਵਿੱਚ ਬੋਲਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੀ ਬੋਲ ਰਿਹਾ ਨਾਦਰ ਨੇ ਪੁੱਛਿਆ ਖਾਲਸਾ ਖਾਲਸਾ ਪਰਮ ਮਨੁੱਖ ਜੋ ਜਵਾਬ ਦੇ ਸਿੱਧਾ ਅਕਾਲ ਪੁਰਖ ਨੂੰ ਹੈ ਉਹ ਅਕਾਲ ਪੁਰਖ ਦਾ ਹੈ ਤੇ ਉਸ ਦੀ ਹਰ ਜਿੱਤ ਫਤਿਹ ਵੀ ਅਕਾਲ ਪੁਰਖ ਦੀ ਹੈ ਇਹ ਜੰਗਾਂ ਅੱਲਾ ਲਈ ਕਰਦੇ ਹਨ ਮਾਨੇ ਜਿਹਦੀ ਹਨ ਜੀ ਇਹ ਅਕਾਲ ਪੁਰਖ ਦੀ ਫੌਜ ਹੈ ਬਾਦਸ਼ਾ ਧਰਤੀ ਉਤੋਂ ਜ਼ੁਲਮ ਦੀ ਜੜ ਪੁੱਟਣ ਤੇ ਹਲੇਮੀ ਰਾਜ ਸਥਾਪਿਤ ਕਰਨ ਲਈ ਇਸ ਦਾ ਜਨਮ ਹੋਇਆ ਹੈ ਪਹਿਲੀ ਜੰਗ ਆਪਣੇ ਆਪ ਨਾਲ ਹੈ ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਵਿੱਚ ਕਰਨਾ ਹੈ ਜਨ ਮਿਲ ਮਾਰੇ ਪੰਜ ਸੁਰਬੀਰ ਐਸੋ ਕੌਣ ਬਲੀਰੇ ਜੇ ਪੰਚਮਾਰ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀਰੇ ਹਲੇਮੀ ਰਾਜ ਬੇਗਮ ਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ ਫਿਰ ਧਰ ਤੁੱਤੇ ਤੇ ਮਗਰੋਂ ਸਗਲ ਬ੍ਰਹਿਮੰਡ ਵਿੱਚ ਪੰਜਾਂ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ ਖਾਲਸਾ ਜੀ ਧਰਤੀ ਪਾਪਾਂ ਦਾ ਭਾਰ ਸਹਾਰ ਦੀ ਥੱਕ ਚੁੱਕੀ ਹੈ ਸਾਨੂੰ ਉਸ ਦਾ ਭਾਰ ਬੰਡਾਉਣਾ ਪਵੇਗਾ ਜ਼ੁਲਮਾਂ ਨੇ ਜ਼ੁਲਮ ਦੀ ਅਤ ਕਰ ਦਿੱਤੀ ਹੈ ਵਾੜ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ ਰਾਜੇ ਪਾਪ ਕਮਾਉਣ ਲੱਗੇ ਹਨ ਤੇ ਗਿਆਨ ਵਿਹੂਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ ਜ਼ਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ ਪਰਜਾ ਨੂੰ ਇਹ ਸਿਖਾਉਣਾ ਹੋਵੇਗਾ ਉਹਨਾਂ ਨੂੰ ਦ੍ਰਿੜ ਕਰਵਾਉਣਾ ਪਵੇਗਾ ਕਉ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਥੋਂ ਨਦਰਸ਼ਾ ਕੋਲ ਖਲੋਤਾ ਪੰਡ ਇੱਕ ਸ਼ਬਦ ਧਾਰਨਾ ਮੰਗਾਉਣ ਲੱਗਾ ਉਸਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜ਼ਕਰੀਏ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ ਖਾਲਸਾ ਜੀ ਮਹਾਰਾਜ ਫਰਮਾਉਂਦੇ ਹਨ ਚੂਕਾਰ ਅਜ਼ਹਮਹ ਹੀਲਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ ਜ਼ੁਲਮਾਂ ਦੀ ਹੱਦ ਜੇ ਅੱਤ ਜਦੋਂ ਹੋ ਜਾਵੇ ਕੋਈ ਹੋਰ ਹਿੱਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਚਾਇਜ਼ ਹੈ ਵਕਤ ਆ ਗਿਆ ਹੈ ਕਿ ਰਾਜ ਭਾਗ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ ਬਾਪੀ ਰਾਜਿਆਂ ਨੂੰ ਨਰਕਾਬਲ ਤੋੜਨ ਦਾ ਵੇਲਾ ਅਣ ਟੁੱਕਾ ਹੈ ਲਾਲ ਕਿਲਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ ਲੋਕਾਈ ਤਰ੍ਹਾਂ ਤਰ੍ਹਾਂ ਕਰ ਰਹੀ ਹੈ ਗੱਲਾਂ ਸੁਣਦਿਆਂ ਸੁਣਦਿਆਂ ਪੰਡ ਹੌਲੀ-ਹੌਲੀ ਖੜੇ ਹੋ ਰਹੇ ਹਨ ਜਿਨ੍ਹਾਂ ਇਹ ਨਾਟਕ ਵਾਲਾ ਅੰਮ੍ਰਿਤ ਛਕਿਆ ਹੈ ਉਹਨਾ ਆਪਣੇ ਟੁੱਟੇ ਪੁੱਜੇ ਸ਼ਸਤਰ ਬਾਹਰ ਕੱਢ ਲਏ ਹਨ ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਛੱਤਰ ਝੁਲੇਗੇ ਸੀਸ ਪਰ ਬੜੀ ਕਰੇਗੀ ਮौज ਕਿਸੇ ਪਾਸਿਓਂ ਆਵਾਜ਼ ਆਉਂਦੀ ਹੈ ਬਾਜ ਤਾਜ ਤਿੰਨ ਤੇ ਸਭ ਲੈਣੇ ਅਮਰ ਅਖਤ ਪਾਤਸ਼ਾਹੀ ਦਾਵਾ ਹਮ ਪਾਤਸ਼ਾਹੀ ਸਤਗੁਰ ਦਈ ਹੰਨੇ ਹੰਨੇ ਲਾਏ ਜਹ ਜਹ ਬਹੇ ਜ਼ਮੀਨ ਮਲ ਇਹ ਤੇ ਤਖਤ ਬਿਠਾਏ ਹਰ ਪਾਸਿਓਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਜਕਰੀਆ ਖਾਨ ਨੂੰ ਮੁੜਕਾ ਆ ਰਿਹਾ ਹੈ ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ ਭੰਡ ਹਵਾ ਵਿੱਚ ਕਿਰਪਾਨਾਂ ਲਹਿਰਾਏ ਰਹੇ ਹਨ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜਕਲੀਏ ਬਲ ਕਰ ਰਹੇ ਹਨ ਜਕਰੀਆ ਭੰਡਾਂ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਨਾਦਰ ਦੇ ਲੜਾਕੇ ਸਿਪਾਹੀ ਸਬਕ ਸਿਖਾਉਣ ਲਈ ਭੰਡਾਂ ਤੇ ਹਮਲਾ ਕਰ ਦਿੰਦੇ ਹਨ ਯੁੱਧ ਸ਼ੁਰੂ ਹੋ ਜਾਂਦਾ ਹੈ ਲਸ਼ਕਣ ਤੇਗਾਂ ਵਰਖੀਆਂ ਸੂਰਜ ਨਦਰ ਨਾ ਪਾਏ ਲਲਕਾਰੇ ਮਾਰਦੇ ਹੋਏ ਭੰਡ ਚੰਗ ਖਾਦੀਆਂ ਕਿਰਪਾਨਾਂ ਨਾਲ ਤਿਆਰ ਬਰ ਤਿਆਰ ਸਿਪਾਹੀਆਂ ਤੇ ਭਾਰੂ ਪੈ ਰਹੇ ਹਨ ਨਾਦਰ ਸ਼ਾਹ ਤੇ ਜ਼ਕਰੀਆ ਆਪਣੇ ਆਸਣਾਂ ਤੋਂ ਉੱਠ ਕੇ ਖਲੋ ਗਏ ਹਨ ਭੰਡਾ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ ਕੁਝ ਪਲਾਂ ਵਿੱਚ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਿਪਾਹੀ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ ਖੋਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤਿ ਸ਼੍ਰੀ ਅਕਾਲ ਦੇ ਜਕਾਰੇ ਹਵਾ ਵਿੱਚ ਲਹਿਰਾ ਰਹੇ ਹਨ ਨਾਦਰਸ਼ਾ ਦੋਏ ਹੱਥ ਜੋੜ ਉੱਚੀ ਉੱਚੀ ਬੋਲਦਾ ਹੈ ਰੋਕ ਦਿਓ ਰੋਕ ਦਿਓ ਅੱਲਾ ਦਾ ਵਾਸਤਾ ਰੋਕ ਦਿਓ ਮੈਨੂੰ ਪਤਾ ਲੱਗ ਗਿਆ ਹੈ ਮਿੰਨਤ ਨਾਲ ਰੋਕ ਦਿਓ ਉਹ ਜ਼ਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ ਪਰ ਕੋਈ ਵੀ ਪੰਡ ਬਲਣਾ ਜਾਨ ਨੂੰ ਤਿਆਰ ਨਹੀਂ ਰੋਕ ਦਿਓ ਮੈਂ ਤੁਹਾਡੇ ਪੈਰ ਫੜਦਾ ਹਾਂ ਰੋਕ ਦਿਓ ਜੇ ਨਕਲੀ ਅੰਮ੍ਰਿਤ ਵਿੱਚ ਐਟੀ ਕਰਾਮਾਤ ਹੈ ਤਾਂ ਅਸਲੀ ਕਿਹੋ ਜਿਹਾ ਹੋਏਗਾ ਰੋਕ ਦਿਓ ਮੈਨੂੰ ਸਭ ਸਮਝ ਆ ਗਿਆ ਰੋਕ ਦਿਓ ਨਾਦਰ ਉੱਥੇ ਹੀ ਕੁਰਸੀ ਤੇ ਡਿੱਗ ਪੈਂਦਾ ਹੈ ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ ਪਿੱਛੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਛੱਤਰ ਝੁਲेंगे ਸੀਸ ਪਰ ਬਰੀ ਕਰੇਗੀ ਮੌਜ